ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਬਣੇ ਤੁਹਾਡਾ ਸਵਾਗਤ ਕਰਦੇ ਹਾਂ। ਲਓ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਸੋਹਣਾ ਗੀਤ ਲੈ ਕੇ, ਲੋਕ ਗੀਤ। ਤੁਸੀਂ ਪਹਿਲਾਂ ਹੀ ਸ਼ਾਇਦ ਨਹੀਂ ਸੁਣਿਆ ਹੋਊਗਾ, ਹੈ ਨਾ? ਤੇ ਅੱਜ ਸਾਡੇ ਕੋਲ ਸੁਣੋ। ਇਹਦੇ ਵਿੱਚ ਇੱਕ ਮੁਟਿਆਰ ਕਹਿੰਦੀ, ਮੈਂ ਮਤਲਬ ਕਈ ਵੀ ਘਰ ਵਾਲੇ ਹੁੰਦੇ ਨਾ, ਜ਼ਿਆਦਾ ਝਿੜਕਦੇ ਮਾਰਦੇ ਨੇ, ਫਿਰ ਉਹ ਬੇਨਤੀਆਂ ਹੀ ਕਰਦੀ ਹੈ ਵਿਚਾਰੀ ਵੀ ਮੇਰੇ ਤਾਂ ਮਾਪੇ ਵੀ ਦੂਰ ਨੇ, ਤੂੰ ਮੈਨੂੰ ਨਾ ਝਿੜਕ ਮਾਰ, ਮੈਂ ਸਾਰੇ ਤੁਹਾਡੇ ਕੰਮ ਕਰਦੀ ਹਾਂ। ਫਿਰ ਉਹਦੇ ਕੰਮ ਗਿਣਾਉਂਦੀ ਹੈ ਤੇ ਕੀ ਕਹਿੰਦੀ ਹੈ, ਇਸ ਗੀਤ 'ਚ ਸੁਣਿਓ ਤੇ ਮਾਣੋ ਇਸ ਗੀਤ ਦਾ ਆਨੰਦ। ਜਿਹੜਾ ਮੈਂ ਨੁਕਤਾ ਪਾਉਂਗੀ ਉਹ ਪਥਰੀ ਦੂਰ ਕਰੋ। ਪਹਿਲਾਂ ਵੀ ਪਾਇਆ, ਹੁਣ ਦੁਬਾਰਾ ਫੇਰ ਰਿਪੀਟ ਕਰੂੰਗੀ। ਤੇ ਜਿਹਨੇ ਸੁਣਿਆ ਉਹ ਤਾਂ ਠੀਕ ਹੈ, ਜਿਹਨੇ ਨਹੀਂ ਉਹ ਆਪਦੀ ਕਾਪੀ 'ਤੇ ਲਿਖ ਲਿਓ, ਇੱਕ ਦੂਜੇ ਨੂੰ ਜ਼ਰੂਰ ਦੱਸੋ। ਪਥਰੀਆਂ ਅੱਜ ਕੱਲ੍ਹ ਬਹੁਤ ਹੋ ਰਹੀਆਂ ਨੇ ਤੇ ਜੇ ਆਪਰੇਸ਼ਨ ਨਾਲ ਆਪਾਂ ਕਢਾਉਂਦੇ ਨਾ, ਮੈਂ ਆਪਣੇ ਬੇਟੇ ਦੀ ਕਢਾਈ ਸੀ ਅੱਜ ਤੋਂ 10-15 ਸਾਲ ਪਹਿਲਾਂ, ਫਿਰ ਦੁਬਾਰਾ ਫੇਰ ਬਣ ਗਈ, ਫਿਰ ਇਹਨਾਂ ਨੁਕਤਿਆਂ ਨਾਲ ਠੀਕ ਕਰੀ, ਹੈ ਨਾ? ਤੇ ਆਪਰੇਸ਼ਨ ਕਰਾਏ ਤੋਂ ਤਾਂ ਉਹ ਹੱਲ ਨਹੀਂ ਹੈਗਾ, ਜਦੋਂ ਇਹ ਹੱਲ ਹੈ, ਜੇ ਆਪਾਂ ਇਹਦੇ ਨਾਲ ਕੱਢਾਂਗੇ ਦੇਸੀ ਨੁਕਤੇ ਨਾਲ, ਹੈ ਨਾ? ਤੇ ਲਓ ਸੁਣੋ ਤੁਸੀਂ ਪਹਿਲਾਂ ਗੀਤ, ਫਿਰ ਆਪਦੀ ਕਾਪੀ ਪੈਨਸਲ ਲੈ ਕੇ ਬਹਿ ਜਿਓ ਤੇ ਲਿਖ ਲਿਓ, ਹੈ ਨਾ? ਤੇ ਹੋਰਾਂ ਨੂੰ ਵੀ ਦੱਸਿਆ ਕਰੋ, ਜੇ ਕਿਸੇ ਕੋਈ ਸਾਰੇ ਨਹੀਂ ਵੀ ਦੇਖ ਰਹੇ, ਦੱਸਿਆ ਕਰੋ, ਨਾਲੇ ਪੁੰਨ ਨਾਲੇ ਫਲੀਆਂ, ਹੈ ਨਾ? ਤੇ ਨਾਲੇ ਫਿਰ ਸਾਨੂੰ ਵੀ ਅਸੀਸਾਂ ਲੱਗਣਗੀਆਂ। ਮੈਂ ਕਹਿੰਦੀ ਹਾਂ ਮਾੜੇ ਮੋਟੇ ਮੈਨੂੰ ਐ ਅਸੀਸ ਮਿਲ ਜੇ, ਤੇ ਤੁਸੀਂ ਤੰਦਰੁਸਤ ਰਹੋ, ਹੈ ਨਾ? ਲਓ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ, ਇਹ ਪਿਆਰਾ ਜਿਹਾ ਲੋਕ ਗੀਤ ਸੁਣੋ ਤੇ ਸਾਡੇ ਨਾਲ ਗੁਣਗੁਣਾਇਓ। ਕੀ ਕਹਿੰਦੀ ਆ ਮੁਟਿਆਰ, ਹੈ ਨਾ? ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ। ਤੜਕੇ ਉੱਠ ਚੱਕੀ ਚੋ ਲੈਂਦੀ, ਤੜਕੇ ਉੱਠ ਚੱਕੀ ਚੋ ਲੈਂਦੀ, ਦੁੱਧ ਰਿੜਕ ਧਾਰਾਂ ਚੋ ਲੈਂਦੀ, ਮੱਥੇ ਵੱਟ ਪਾਏ ਬਿਨਾਂ ਚੰਨ ਵੇ, ਮੈਂ ਸਿਰ ਤੇ ਕੂੜਾ ਢੋ ਲੈਂਦੀ। ਡਿੱਗਦੀ ਪੈਂਦੀ ਵੀ ਤੁਰ ਪੈਂਦੀ, ਸੱਸ ਤੋਂ ਹੋਈ ਮਜਬੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ। ਦਿਨ ਲੰਘਦਾ ਵੇ ਕਾਗ ਉਡਾਉਂਦੀ ਦਾ, ਦਿਨ ਲੰਘਦਾ ਵੇ ਕਾਗ ਉਡਾਉਂਦੀ ਦਾ, ਲੋਕ ਛਿਪ ਕੇ ਔਸੀਆਂ ਪਾਉਂਦੀ ਦਾ, ਲੋਕ ਛਿਪ ਕੇ ਔਸੀਆਂ ਪਾਉਂਦੀ ਦਾ। ਔਖੀ ਹੁੰਦੀ ਪਰ ਸਹਿ ਲੈਂਦੀ ਹਾਂ ਸਾਰੇ ਟੱਬਰ ਦੀ ਘੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ। ਨੈਣਾਂ ਵਿੱਚੋਂ ਨੀਰ ਸੁਕਾ ਲੈਂਦੀ, ਪਰ ਡਰਦੀ ਉੱਚੀ ਨਾ ਸਾਹ ਲੈਂਦੀ। ਨੈਣਾਂ ਵਿੱਚੋਂ ਨੀਰ ਸੁਕਾ ਲੈਂਦੀ, ਪਰ ਡਰਦੀ ਉੱਚੀ ਨਾ ਸਾਹ ਲੈਂਦੀ ਵੇ। ਦਿਨ ਭਾਗਾਂ ਭਰਿਆ ਕਦੀ ਕਦੀ ਜਦ ਹੱਸ ਕੇ ਸੱਸ ਬੁਲਾ ਲੈਂਦੀ ਵੇ। ਦਿਨ ਭਾਗਾਂ ਭਰਿਆ ਕਦੀ ਕਦੀ ਜਦ ਹੱਸ ਕੇ ਸੱਸ ਬੁਲਾ ਪੈਂਦੀ ਵੇ। ਕੱਖਾਂ ਦੇ ਹੁਣ ਹੌਲੀ ਹੌਲੀ, ਕੱਖਾਂ ਦੇ ਹੁਣ ਹੌਲੀ ਹੌਲੀ ਬਣਦੇ ਜਾਣ ਨਥੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ। ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤਤੜੀ ਦੇ ਦੂਰ। ਲਓ ਜੀ, ਗੀਤ ਹੋਇਆ ਪੂਰਾ ਤੇ ਉਹਦੀ ਪੁਕਾਰ ਵੀ ਸੁਣ ਲਈ ਤੁਸੀਂ ਇੱਕ ਮੁਟਿਆਰ ਦੀ, ਹੈ ਨਾ? ਤੇ ਉਹ ਸਾਰੇ ਉਹਨੇ ਕੰਮ ਗਿਣਾਏ। ਇਸ ਤਰ੍ਹਾਂ ਹੀ ਸਾਰੀਆਂ ਭੈਣਾਂ ਜਿਹੜੀਆਂ ਸੁਚੱਜੀਆਂ ਹੋਈਆਂ ਸਾਰੇ ਕੰਮ ਕਰਦੀਆਂ ਨੇ, ਪਰ ਝਿੜਕਾਂ ਕਈਆਂ ਨੂੰ ਫਿਰ ਵੀ ਪੈ ਜਾਂਦੀਆਂ ਨੇ। ਸਾਰੇ ਤਾਂ ਨਹੀਂ ਇੱਕੋ ਸਾਰ ਹੁੰਦੇ, ਪਰ ਐਂ ਹੁੰਦਾ ਜੋ ਵੀ ਇਹਦੇ 'ਚ ਆਪਣੇ ਵਾਪਰਦਾ ਨਾ ਸਮਾਜ ਦੇ ਵਿੱਚ, ਉਹੋ ਜਿਹੇ ਗੀਤ ਬਣੇ ਹੋਏ ਨੇ, ਹੈ ਨਾ? ਤੇ ਕੋਈ ਇਹਦੇ 'ਚ ਝੂਠ ਹੈ ਨਹੀਂ ਹੈਗਾ ਗੀਤ 'ਚ, ਤੇ ਪਰ ਸਾਰਿਆਂ ਨਾਲ ਨਹੀਂ ਹੁੰਦੀ, ਹੈ ਨਾ? ਤੇ ਲਓ ਹੁਣ ਆ ਜਾਓ ਆਪਾਂ ਨੁਕਤੇ ਵੱਲ, ਹੈ ਨਾ? ਇਹ ਸੁਹੰਜਣਿਆਂ ਦੀ ਜੜ ਤੁਸੀਂ ਲੈਣੀ ਹੈ। ਪਤਾ ਸੁਹੰਜਣੇ ਦੀ ਜੜ ਹੁਣ ਆਪਾਂ ਉੱਥੋਂ ਨਹੀਂ ਕੱਢ ਸਕਦੇ ਵੀ ਕਿੰਨੀ ਕੁ ਲੈਣੀ, ਕਿਵੇਂ ਨਾ ਕਰਨੀ। ਤੁਸੀਂ ਪੰਸਾਰੀ ਦੁਕਾਨ 'ਤੇ ਜਾਇਓ, 25 ਗ੍ਰਾਮ ਉੱਥੋਂ ਪੰਸਾਰੀ ਤੋਂ ਸੁਹੰਜਣੇ ਦੀ ਜੜ ਲਿਆਓ। ਲੈ ਆਏ ਨਾ, ਉਸ ਜੜ ਨੂੰ ਤੁਸੀਂ 250 ਗ੍ਰਾਮ ਪਾਣੀ ਵਿੱਚ ਉਬਾਲ ਲਓ। ਜਦੋਂ ਪਾਣੀ ਅੱਧਾ ਰਹਿ ਜੇ, ਹੈ ਨਾ, ਸਵਾ ਕੁ, ਮਤਲਬ ਅੱਧਾ ਕਰ ਲਿਓ, ਤੇ ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਉਹਨੂੰ ਪੁਣ ਕੇ ਕੋਸਾ ਕੋਸਾ ਪੀ ਲਓ। ਪੱਥਰੀ ਕਹਿੰਦੇ ਟੋਟੇ ਹੋ ਕੇ ਨਿਕਲ ਜੂ। ਇੱਕ ਵਾਰੀ ਪੀਣਾ ਇਹ, ਨਾਲੇ ਐ ਨਹੀਂ ਰੋਜ਼ ਪੀਣਾ। ਕੀ ਕਰਨਾ ਭਲਾ? ਸੁਹੰਜਣੇ ਦੀ ਜੜ ਪੰਸਾਰੀ ਤੋਂ ਲੈ ਕੇ ਆਓ 25 ਗ੍ਰਾਮ। ਫਿਰ ਨਹੀਂ ਜੇ ਤੁਸੀਂ ਇੱਥੋਂ ਘਰੋਂ, ਜੇ ਤੁਹਾਡੇ ਕੋਲ ਸੁਹੰਜਣਾ ਹੈਗਾ ਬੀਜਿਆ, ਉੱਥੋਂ ਜੜ ਕੱਢੋਗੇ, ਫਿਰ ਤੁਸੀਂ ਉਹਨੂੰ ਕਿਵੇਂ ਤੋਲੋਗੇ, ਹੈ ਨਾ? ਤੇ 25 ਗ੍ਰਾਮ ਹੀ ਲੈਣੀ ਹੈ ਬਸ। ਤੇ ਤਾਂ ਮੈਂ ਕਿਹਾ ਵੀ ਪੰਸਾਰੀ ਤੋਂ ਲੈ ਆਓ। ਤੇ ਜੇ ਤੁਸੀਂ ਇੱਥੋਂ ਕੱਢ ਕੇ ਤੁਹਾਨੂੰ ਮਿਲਦੀ ਹੈ, ਮਤਲਬ ਬੂਟਾ ਤੁਹਾਡੇ ਲੱਗਿਆ ਹੋਇਆ, ਦਰਖਤ ਜਿਹਾ ਹੁੰਦਾ ਉਹ ਸੁਹੰਜਣੇ ਦਾ, ਤਾਂ ਉਹ ਫਿਰ ਇੱਥੋਂ ਲੈ ਲਓ, ਨਹੀਂ ਤਾਂ ਪੰਸਾਰੀ ਤੋਂ ਲਿਆਓ। ਤੇ ਪਾਈਆ ਪਾਣੀ, ਜਾਣੀ 250 ਗ੍ਰਾਮ ਪਾਣੀ ਦੇ ਵਿੱਚ ਇਹਨੂੰ ਉਬਾਲ ਲਓ। ਜਦੋਂ ਪਾਣੀ ਅੱਧਾ ਰਹਿ ਜੇ ਤਾਂ ਉਹਨੂੰ ਪੁਣ ਕੇ ਕੋਸਾ ਕੋਸਾ ਪਥਰੀ ਵਾਲੇ ਮਰੀਜ਼ ਨੂੰ ਪਿਆ ਦਿਓ, ਪਥਰੀ ਟੋਟੇ ਟੋਟੇ ਹੋ ਕੇ ਖਤਮ ਹੋ ਜਾਊਗੀ। ਤੇ ਲਓ ਮਾਣੋ ਇਸ ਨੁਕਤੇ ਦਾ ਵੀ ਆਨੰਦ ਤੇ ਗੀਤ ਦਾ ਵੀ। ਹਾਂ, ਜਿਸ ਕਿਸੇ ਨੂੰ ਜ਼ਰੂਰਤ ਹੈ ਉਹ ਜ਼ਰੂਰ ਕਰਕੇ ਦੇਖਿਓ, ਹੈ ਨਾ। ਜੇ ਤੁਹਾਨੂੰ ਨਹੀਂ ਲੋੜ, ਕਿਸੇ ਹੋਰ ਭੈਣ ਭਾਈ ਨੂੰ ਦੱਸਿਓ। ਪਥਰੀਆਂ ਤਾਂ ਹੁਣ ਆਮ ਹੀ ਲੋਕਾਂ ਦੇ ਬਣੀ ਜਾਂਦੀਆਂ ਨੇ, ਤੇ ਇਹਨੂੰ ਜ਼ਰੂਰ ਕਰਕੇ ਦੇਖਿਓ ਤੇ ਤੁਹਾਡਾ ਕਿਹੜਾ ਕੋਈ ਮੁੱਲ ਲੱਗਣਾ। ਤੇ ਹੁਣ ਸਾਨੂੰ ਦਿਓ ਛੁੱਟੀਆਂ, ਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।